ਜੀ ਪਿੰਡ ਦੁਗਰੀ, ਜ਼ਿਲ੍ਹਾ ਰੋਪੜ। ਔਰ ਦੇਖੋ, ਇਹ ਵੀਡੀਓ ਬੜਾ ਖਾਸ ਹੈ। ਸਾਡੇ ਨਾਲ ਬਜ਼ੁਰਗ ਹੈ ਸਰਦਾਰ ਸ਼ੇਰ ਸਿੰਘ, ਲਗਭਗ ਉਮਰ ਇਹਨਾਂ ਦੀ 90 ਸਾਲ ਦੀ ਹੈਗੀ ਜੀ। ਆਹ ਪੁਰਾਣੀ ਮਸੀਤ ਹੈਗੀ ਜੀ, ਦੇਖੋ ਜੀ, ਤੇ ਨਾਲੇ ਗੱਲਾਂ ਬਾਤਾਂ ਕਰਾਂਗੇ ਪਿੰਡ ਦੁਗਰੀ ਦੀਆਂ। ਤੇ ਦੇਖੋ, ਪੁਰਾਣੇ ਵਸੇਬ ਦੀਆਂ ਗੱਲਾਂ ਹੋਣ ਜਾ ਰਹੀਆਂ, ਪੁਰਾਣੇ ਪੰਜਾਬ ਦੀਆਂ ਗੱਲਾਂ ਹੋਣ ਜਾ ਰਹੀਆਂ। ਜਿਹੜੇ ਪੁਰਾਣੇ ਪੰਜਾਬ ਦੇ ਵਿੱਚ ਇੰਟਰਸਟ ਰੱਖਦੇ, ਰੁਚੀ ਰੱਖਦੇ, ਵੀਡੀਓ ਅਖੀਰ ਤੱਕ ਦੇਖਿਓ। ਕਿਹੜੇ ਸੰਨ ਦਾ ਜਨਮ ਹੈ ਤੁਹਾਡਾ, ਦੱਸਿਆ ਤੁਸੀਂ?
ਮੇਰਾ ਜਨਮ 1935 ਦਾ ਜਨਮ ਆ, 35 ਤੋਂ ਵੀ ਪਹਿਲਾਂ, 35 ਦੀ ਗਿਣ ਲਓ। ਕਿੰਨੇ ਸਾਲ ਹੋ ਗਏ ਤੁਸੀਂ ਗਿਣਨਾ, ਮੈਂ ਅਨਪੜ੍ਹ ਆਦਮੀ ਹਾਂ, ਪੁੱਠੇ ਟਾਈਪ ਆ।
1935 ਦੇ ਬਜ਼ੁਰਗ ਜਿਹੜੇ ਸਾਡੇ ਸਾਹਮਣੇ ਖੜੇ ਆ। ਬਹੁਤ ਮਜ਼ਾ ਆਇਆ ਤੁਹਾਨੂੰ ਮਿਲ ਕੇ, ਬਹੁਤ ਚੰਗਾ ਲੱਗਿਆ ਤੁਹਾਨੂੰ। ਸਾਨੂੰ ਕਿਸੇ ਨੇ ਦੱਸ ਪਾਈ, ਕਹਿੰਦੇ ਸਰਦਾਰ ਸ਼ੇਰ ਸਿੰਘ ਨੂੰ ਮਿਲੋ ਜਾ ਕੇ।
ਮੈਨੂੰ ਪਾਕਿਸਤਾਨ ਦੀ ਬਹੁਤ ਹਕੀਕਤ ਦਾ ਪਤਾ, ਜਿਵੇਂ ਪਾਕਿਸਤਾਨ 'ਚ ਦੁਨੀਆ ਰਹਿੰਦੀ ਸੀ ਔਰ ਜਿਵੇਂ ਪਿਆਰ ਤਾ। ਮੈਂ ਬਹੁਤੇ ਪਿੰਡਾਂ ਦੇ ਤਾਂ ਨਹੀਂ ਜਾਣਦਾ, ਸਾਡੇ ਪਿੰਡ ਸਤਯੁਗ ਦਾ ਤਾ, ਜਿਵੇਂ ਸਤਯੁਗੀ ਜੀਵ ਆ, ਐਕਣ ਦਾ ਪਿੰਡ ਤਾ।
ਦੁਗਰੀ।
ਪਾਕਿਸਤਾਨ 'ਚ।
ਪਾਕਿਸਤਾਨ ਚ?
ਹਾਂ।
ਤੁਸੀਂ ਪਾਕਿਸਤਾਨ ਤੋਂ ਆਏ ਹੋ?
ਪਾਕਿਸਤਾਨ ਤੋਂ ਆਏ ਆ, ਜ਼ਿਲ੍ਹਾ ਲਾਇਲਪੁਰ, ਤਹਿਸੀਲ ਜੜ੍ਹਾਂਵਾਲਾ, ਚੱਕ ਨੰਬਰ 21 ਦਾ ਸਾਡਾ। ਜੜ੍ਹਾਂਵਾਲੇ ਦੇ ਗਏ ਜੇ।
ਉਹ ਵੀ ਗੱਲ ਅਸੀਂ ਬਾਅਦ ਚ ਤੇ ਕਰਾਂਗੇ, ਪਹਿਲਾਂ ਦੁੱਗਰੀ ਦੀ ਗੱਲ ਕਰਨੀ ਹੈ। ਦੁੱਗਰੀ ਬਾਰੇ ਜਾਣਕਾਰੀ ਕੀ ਹੈ ਤੁਹਾਡੀ ਜੀ?
ਦੁੱਗਰੀ ਬਾਰੇ ਆ ਮਸੀਤ ਬਿਲਕੁਲ ਸਹੀ ਦੀ ਜਦ ਆਏ ਅਸੀਂ।
ਅੱਛਾ।
ਇੱਥੇ ਰੌਣਕਾਂ ਲੱਗੀਆਂ ਰਹਿੰਦੀਆਂ ਤੀਆਂ ਕਿ ਦਰਖਤ ਸੁੱਕ ਗਿਆ, ਬੜੇ ਦਰਖਤ ਤੇ ਬੜੀਆਂ ਰੌਣਕਾਂ ਦੀਆਂ ਜਦ ਬਹੁਤ ਵਧੀਆ ਤੇ। ਤਾਂ ਪਿੰਡ 'ਚ 90% ਲੋਕ, 95% ਗਰੀਬ ਜਨਤਾ ਹੈ, ਜਿਹੜੀ ਵਧੀਆ ਗੁਜ਼ਾਰਾ ਕਰਦੀ ਹੈ, ਵਧੀਆ ਤਰੱਕੀ ਫਿਰ ਗਏ ਆ। 90% ਤਰੱਕੀ ਫਿਰ ਗਏ ਆ 47 ਕਿਲੋ।
ਜਦ ਤੁਸੀਂ 47 ਤੋਂ ਆਏ ਆ ਇੱਥੇ, ਤੇ ਇੱਥੇ ਮੁਸਲਮਾਨ ਇੱਥੋਂ ਗਏ ਹੋਣਗੇ?
ਹਾਂਜੀ। ਗਏ ਹੋਏ ਤੇ।
ਠੀਕ ਹੈ, ਤੁਸੀਂ 47 ਚ ਇੱਥੇ ਆਏ।
ਹਾਂਜੀ।
ਤਾਂ ਕਿੰਨੇ ਕੁ ਘਰ ਖਾਲੀ ਤੇ ਉਹਨਾਂ ਦੇ?
ਸਭ ਭਰ ਗਿਆ ਤੇ ਗੱਲਾਂ ਪਿੰਡ। ਆਉਣ ਜਦ ਆਇਆ, ਨਹਿਰ ਪੱਟ ਹੁੰਦੀ ਸੀ, ਨਹਿਰ ਪੱਟਣ ਵਾਲੀਆਂ ਲੇਬਰਾਂ ਬਹੁਤ ਆਈਆਂ ਹੋਈਆਂ ਸੀ ਇੱਥੇ।
ਅੱਛਾ।
ਹਾਂ, ਸਭ ਲੇਬਰਾਂ ਦਾ ਪਿੰਡ ਦਾ। ਬਾਹ ਜਦ ਵੀ ਸਮਾਂ ਦੇਖਿਆ, 2 ਰੁਪਈਏ ਦਿਹਾੜੀ ਸੀ। 2 ਰੁਪਈਏ ਦਾ ਆਟਾ ਮਸੀਂ ਚੱਲਦਾ ਤਾਂ ਪਰਮਾਤਮਾ ਹੀ ਲਾਂਘਾ ਲਿਖਾਉਂਦਾ ਤਾਂ ਟਾਈਮ ਕਿਵੇਂ ਲੱਗਦਾ ਤਾ ਗਰੀਬਾਂ ਦਾ। ਬਹੁਤ ਔਖਾ ਲਾਂਘਾ ਲਿਖਾਇਆ ਨਹਿਰ ਪੱਟ ਪੱਟ ਕੇ। ਆਹ ਨਹਿਰ ਬੰਦਿਆਂ ਨੇ ਪੱਟੀ ਆ ਜਾਂ ਗਧਿਆਂ ਨੇ, ਕੋਈ ਮਸ਼ੀਨਰੀ ਨਹੀਂ ਸੀ ਹੈ।
ਆਹ ਵਾਲੀ ਨਹਿਰ?
ਜਿਹੜੀ ਚੱਲਦੀ ਆ, ਭਾਖੜਾ ਕਹਿੰਦੇ, ਹਾਂਜੀ।
ਤੁਸੀਂ ਵੀ ਕੰਮ ਕੀਤਾ ਉੱਥੇ?
ਬਿਲਕੁਲ, ਨਹਿਰ ਪੱਟੀ ਆ ਗਧਿਆਂ ਕੋਲ।
ਅੱਛਾ।
ਅਸੀਂ 47 ਚ ਬੋਡੀ ਪਰ ਗਧੇ ਲੈ ਚੱਲ ਕੇ ਜਦ ਤੇ ਹੁਣ ਤੱਕ ਗਧੇ ਵਾਹੁੰਦੇ ਰਹੇ। ਬਾਕੀ ਗਧਿਆਂ ਕੋਲ ਪੱਟੀ ਆ।
ਕਮਾਲ ਦੀ ਗੱਲ ਹੈ, ਤੁਸੀਂ ਤਾਂ ਗੱਲ ਬੜੀ ਵਧੀਆ ਦੱਸਤੀ। ਪੂਰਾ ਇਤਿਹਾਸ ਹੈ ਤੁਹਾਡੇ ਕੋਲ, ਹੈ?
ਹੈ ਜੀ।
ਪੂਰਾ ਇਤਿਹਾਸ ਹੈ, ਸਭ ਕੁਝ ਪਤਾ ਤੁਹਾਨੂੰ।
ਹਾਂ, ਪੂਰਾ। ਜਿਹੜੇ ਵਧੀਆ ਬਜ਼ੁਰਗ ਆਦਮੀ ਤੇ ਜਿਹੜੇ ਬਹੁਤ ਵਧੀਆ ਤੇ ਪੁਰਾਣੇ ਟਾਈਪ ਦੇ ਤੇ ਪੁਰਾਣੀਆਂ ਗੱਲਾਂ ਦੀਆਂ, ਹੁਣ ਸਮਾਂ ਬਦਲ ਗਿਆ।
ਬਹੁਤ ਸਮਾਂ ਬਦਲ ਚੁੱਕਿਆ, ਪਰ ਜਦ ਅਸੀਂ ਪਾਕਿਸਤਾਨ ਤੇ ਆ ਕੇ ਕੁਰਾਲੀ ਸਟੇਸ਼ਨ 'ਚ ਬੈਠੇ।
ਅੱਛਾ ਜੀ।
ਪਹਿਲਾਂ ਅਸੀਂ 5 ਦਿਨ ਫਿਰੋਜ਼ਪੁਰ ਬੈਠੇ ਪਾਕਿਸਤਾਨ ਤੋਂ ਆ ਕੇ। ਇੱਕ ਸਾਡਾ ਚਾਚਾ ਮਰ ਗਿਆ ਤਾਂ ਉੱਥੇ ਉਹਨੂੰ ਲੈ ਕੇ ਬਿਮਾਰ ਨੂੰ ਬੈਠੇ ਰਹੇ, ਉਹ ਮਰ ਗਿਆ। ਉੱਧਰ ਆਰਡਰ ਆ ਗਿਆ ਵੀ ਗੱਡੀ ਸਰਹਿੰਦ ਨੂੰ ਜਾਣੀ ਆ, ਰੇਲ ਗੱਡੀ, ਉਹਦੇ ਪਰ ਚਲੋ। ਜਦ ਅਸੀਂ ਉੱਥੇ ਆਏ, ਸਟੇਸ਼ਨ 'ਚ ਬਹਿ ਗਏ, ਗੱਡੀ ਪਰ ਚੜ੍ਹ ਗਏ। ਆਪਣੇ ਚਾਚੇ ਨੂੰ ਅਸੀਂ ਇੰਨੀਆਂ ਕੁ ਲੱਕੜਾਂ ਲਈਆਂ, ਕੁਛ ਹੇਠ ਰੱਖੀਆਂ ਹੱਥ ਦੇ, ਕੁਛ ਉੱਪਰ ਰੱਖੀਆਂ। ਦੇਸੀ ਘੀ ਪਾ ਕੇ ਮੇਰੇ ਬਜ਼ੁਰਗ ਨੇ ਆਪਣੇ ਭਾਈ ਨੂੰ ਦਫਨਾ ਕੇ ਟੋਆ ਪੱਟ ਕੇ ਅੱਗ ਲਾ ਦੱਬਤਾ। ਕੋਈ ਲੱਕੜ ਨਹੀਂ ਮਿਲੀ, ਕੋਈ ਟਾਈਮ ਨਹੀਂ ਮਿਲਿਆ। ਅਸੀਂ ਆਉਣਾ ਤਾਂ ਇੱਧਰ। ਜਦ ਕੁਰਾਲੀ ਆਏ ਅਸੀਂ, ਉੱਥੇ ਮੁਸਲਮਾਨ ਇਹਨਾਂ ਇਲਾਕਿਆਂ ਨੇ, ਨਾਲਾਗੜ੍ਹ ਤੋਂ ਲੈ ਕੇ ਸਭ ਦੁਨੀਆ ਦੇ ਮੁਸਲਮਾਨ ਘਾਟ ਦੇ ਕੁਰਾਲੀ ਬੈਠੇ ਤੇ ਇਕੱਠੇ ਕਰੇ ਹੋਏ। ਬਿਲਕੁਲ ਗੱਲ ਸੱਚ ਆ ਇਹ। ਜਦ ਅਸੀਂ ਕੁਰਾਲੀ ਦੇ ਲਾਗ ਸਾਡਾ ਪਿੰਡ ਆ ਪੁਰਾਣਾ ਸਿੰਘਾਂ ਨਗਰ, 3 ਕੁ ਮੀਲ ਪਰ ਖੈੜਾ ਵਾਲੀ ਸੜਕ ਪਰ। ਜੀ। ਉਹਨਾਂ ਨੂੰ ਕਿਸੇ ਨੇ ਦੱਸਤਾ ਵੀ ਤੁਹਾਡਾ ਪਰਿਵਾਰ ਉੱਥੇ ਬੈਠਾ, ਜਿਹੜੇ ਇੱਧਰ ਵੀ ਥੇ ਬਜ਼ੁਰਗ ਰਹਿੰਦੇ। ਜਦ ਅਸੀਂ ਉੱਥੇ ਉਸ ਤੜਕੇ ਨੂੰ ਰੋਟੀਆਂ ਲੈ ਕੇ ਆ ਗਏ, ਲੱਸੀ ਦਾ ਚਾਟਾ ਲੈ ਕੇ ਆ ਗਏ। ਜਿਸ ਵਕਤ ਆਏ ਉਹ, ਅਸੀਂ ਕਿਸੇ ਨੇ ਰੋਟੀ ਬੁਰਕੀ ਖਾਧੀ ਤੇ ਭੁੱਖਾਂ ਮਰੀਆਂ ਹੋਈਆਂ ਸੀ ਬਿਲਕੁਲ। ਕੋਈ ਅੱਧੀ ਖਾਂਦਾ ਤਾ, ਕੋਈ ਦੋ ਬੁਰਕੀਆਂ ਖਾਂਦਾ ਤਾ। ਅਸੀਂ ਪੈਦਲ ਆਏ, ਮੈਂ 13 ਸਾਲ ਦਾ ਤਾ। ਜਦ ਰੋਟੀਆਂ ਦੇ ਕੇ ਮੁੜੇ, ਉਹ ਬੀਬੀਆਂ ਮੁਸਲਮਾਨਣੀਆਂ, ਉਹ ਬਾਬੇ ਮੈਨੂੰ ਤਾਂ 4 ਦਿਨ ਹੋ ਗਏ ਅੱਜ ਭੁੱਖੀ, ਮੇਰੇ ਨਿਆਣੇ ਭੁੱਖੇ ਆ। ਅੱਛਾ। ਉਹਨਾਂ ਨੇ ਲੱਸੀ ਰੋਟੀ ਮੰਗ ਮੰਗ ਕੇ ਖਾਧੀ। ਇਹ ਬਿਲਕੁਲ ਅਸਲ ਆ, ਜੋ ਕੋਈ ਮੇਰੇ ਹਾਣ ਦਾ ਹੋਵੇ ਤਾਂ ਦੱਸ ਸਕਦਾ। ਕੁਰਾਲੀ ਨਾ ਦਰਖਤ ਪਰ ਪੱਤਾ ਰਿਹਾ ਤਾ। ਪੱਤੇ ਕੁੱਟ ਕੇ ਉਬਾਲ ਕੇ ਖਾਧੇ ਉਹਨਾਂ ਨੇ। ਉਸ ਤੋਂ ਬਾਅਦ ਦਰਖਤਾਂ ਦੇ ਛਿਲਕ ਖਾ ਗਏ, ਉਬਾਲ ਉਬਾਲ ਕੇ ਪਾਣੀ। ਇਹ ਮੈਂ ਆਪਣੇ ਅੱਖੀਂ ਦੇਖਿਆ ਕਿ ਪੱਤੇ ਖਾ ਕੇ। ਇੱਕ ਗਾਉਣ ਵਾਲੇ ਨੇ ਰਿਕਾਰਡ ਬਣਾਇਆ ਤਾ, ਕਹਿੰਦਾ, ਕੈਂਪ ਵੀ ਲੱਗਿਆ ਵਿੱਚ ਕੁਰਾਲੀ, ਪੀਣੇ ਨੂੰ ਨਹੀਂ ਮਿਲਿਆ ਪਾਣੀ। ਉਹ ਵੜਦਾ ਮੁੱਲਾ ਮਲਾਣਾ ਸਾਉਣ ਮਹੀਨਾ ਦਾ, ਜਦ ਵਗਿਆ ਗੁਰੂ ਦਾ ਭਾਣਾ ਸਾਉਣ ਮਹੀਨਾ ਦਾ। ਵੀ ਕੋਈ ਦੇਖਿਆ ਨਹੀਂ ਆਪਣਾ ਆਪਣਾ, ਜਿਹੜਾ ਹਿੰਦੂ ਦੇ ਮੁਸਲਮਾਨਾਂ ਦੇ ਮੂਹਰੇ ਹਿੰਦੂ ਆ ਗਿਆ ਵੱਢਤਾ, ਜਿਹੜਾ ਹਿੰਦੂਆਂ ਮੂਹਰੇ ਮੁਸਲਮਾਨ ਆ ਗਿਆ ਵੱਢਤਾ, ਇਹੋ ਜਿਹਾ ਜ਼ਮਾਨਾ ਤਾ। ਕੋਲ ਬੈਠੇ ਬੈਠੇ ਦੁਸ਼ਮਣ ਬਣਾਤੇ ਤੇ ਰੱਬ ਨੇ। ਤਾਂ
ਇਹ ਗਾਣਾ ਜਿਹੜਾ ਤੁਸੀਂ ਕਿਹਾ ਹੈ, ਕਿਹਨੇ ਲਿਖਿਆ, ਕੌਣ, ਕਿਹਨੇ ਗਾਇਆ?
ਆਮ ਲੋਕ ਤੇ ਗਾਉਣ ਵਾਲੇ। ਅੱਛਾ। ਜਿਹੜੇ ਤੂੰਬੇ ਗੈਲ ਗਾਉਂਦਾ ਤਾ ਨਾ ਇੱਕ ਬੰਦਾ ਕੁੰਦਨ ਤਾ ਕੁਰਾਲੀ, ਫਤਿਹਗੜ੍ਹ ਸਾਹਿਬ ਲੱਗਦਾ, ਕੋਟਲੇ ਪਿੰਡ ਦਾ। ਉਹਨੇ ਇੱਥੇ ਗਾਉਣ ਆਇਆ ਤਾ। ਉਹਨੇ ਗਾਇਆ ਤਾ, ਕਹਿੰਦਾ, ਕੈਂਪ ਲੱਗਿਆ ਵਿੱਚ ਕੁਰਾਲੀ, ਪੀਣੇ ਨੂੰ ਨਹੀਂ ਮਿਲਿਆ ਪਾਣੀ, ਬੱਚੇ ਮਰ ਗਏ ਭੁੱਖੇ ਖਾ ਕੇ ਪੱਤੇ ਸੁੱਕੇ, ਉਹ ਬੇਈਮਾਨਾ ਜਿਨਾਹ ਦਿਆ ਪਾਕਿਸਤਾਨਾ। ਅੱਛਾ। ਮੁੰਡੇ ਖੇਡਦੇ ਹੋਰੀ, ਕੁੜੀਆਂ ਲੈ ਗਏ ਫੜ ਫੜ ਚੋਰੀ, ਲਾਲ ਚੂੜੇ ਬਾਹਾਂ ਵਿੱਚ ਪਾਏ ਹੋਏ ਤੇ ਕੁੜੀਆਂ ਦੇ, ਉਹ ਵੱਢ ਵੱਢ ਕੁੜੀਆਂ ਦੇ ਢੇਰ ਲਾਏ ਹੋਏ ਤੇ। ਕਿਸੇ ਨੇ ਉਹ ਵੀ ਨਹੀਂ ਦੇਖਿਆ।
ਬਹੁਤ ਲੋਹੜਾ ਹੋਇਆ, ਬਹੁਤ ਕੰਮ ਖਰਾਬ ਹੋਇਆ।
ਕੋਲ ਬੈਠੇ ਦੁਸ਼ਮਣ ਬਣ ਗਏ ਤੇ ਇੱਕ ਦੂਏ ਦੇ ਭਾਈ ਦੇ ਭਾਈ। ਜਿਹੜੇ ਉਰੇ ਹਿੰਦੂ ਹਰੀਜਨ ਕਹਿੰਦਾ ਵਿੱਚ ਲਾਲੇ ਵੀ ਤੇ ਮੁਸਲਮਾਨ ਆਪਸ ਵਿੱਚ ਹੀ ਭਾਈਆਂ ਵਾਂਗਣਾ ਪਿਆਰ ਕਰਦੇ ਤੇ ਇਹੀ ਆਪਸ ਵਿੱਚ ਹੀ ਦੁਸ਼ਮਣ ਬਣ ਗਏ ਇੱਕ ਦੂਏ ਨੂੰ। ਕਿਹੋ ਜਿਹਾ ਸਮਾਂ ਆਇਆ ਤਾ। ਮੈਂ ਦੇਖਿਆ।
ਕੁਰਾਲੀ ਦਾ ਕੈਂਪ ਦੇਖਿਆ ਤੁਸੀਂ?
ਬਿਲਕੁਲ ਦੇਖਿਆ, ਸਾਡੇ ਆਏ ਤੋਂ ਬਾਅਦ ਗੱਡੀ ਚੜ੍ਹੇ ਆ।
ਲਓ ਜੀ, ਕੁਰਾਲੀ ਦਾ ਕੈਂਪ ਬੜਾ ਭਾਰੀ ਸੀਗਾ, 47 ਵੇਲੇ ਲੱਗਿਆ ਸੀਗਾ ਜੀ। ਬਜ਼ੁਰਗਾਂ ਨੇ ਗੱਲਾਂ ਬਾਤਾਂ ਕੀਤੀਆਂ ਕੁਰਾਲੀ ਦੇ ਕੈਂਪ ਦੇ ਚਸ਼ਮਦੀਦ ਗਵਾਹ। ਔਰ ਦੇਖੋ, ਉੱਥੇ ਪੱਤੇ ਖਾ ਕੇ ਲੋਕਾਂ ਨੇ ਗੁਜ਼ਾਰਾ ਕੀਤਾ। ਆਹ ਹੈ ਪੰਜਾਬ ਦੀ ਵੰਡ ਦਾ ਬਹੁਤ ਵੱਡਾ ਸੰਤਾਪ ਜਿਹੜਾ ਹੈ ਪੰਜਾਬੀਆਂ ਨੂੰ ਭੁਗਤਣਾ ਪਿਆ। ਕਹਿੰਦੇ ਨੇ ਪੰਜਾਬ ਵੰਡਿਆ ਗਿਆ ਜਾਂ ਵੱਢਿਆ ਗਿਆ। ਤੁਸੀਂ ਜ਼ਰੂਰ ਕਰਿਓ ਇਸ ਗੱਲ ਦੇ ਉੱਤੇ ਕਮੈਂਟ। ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਜਿਹੜੇ ਵੀ ਇਸ ਵੀਡੀਓ ਨੂੰ ਦੇਖ ਰਹੇ ਨੇ, ਆਪਣੇ ਕਮੈਂਟ ਕਰਿਓ ਅਤੇ ਆਪਣੇ ਵਿਚਾਰ ਜ਼ਰੂਰ ਲਿਖਿਓ ਕਿ 47 ਦੀ ਵੰਡ ਜਿਹੜੀ ਹੈ, ਉਸ ਦਾ ਸੰਤਾਪ ਪੰਜਾਬੀਆਂ ਨੂੰ ਕਿਵੇਂ ਭੁਗਤਣਾ ਪਿਆ।
ਬੀਬੀ ਕੋਈ ਵਿਆਹੀ ਆਈ ਆ, 40 ਸਾਲ ਹੋ ਗਏ। ਉਹਦੇ 40 40 ਜੇ ਘੱਟ ਰੱਖੋ 20 ਸਾਲ ਦੇ, 18 ਸਾਲ ਦੇ ਬੱਚੇ ਜਵਾਨ ਹੋ ਗਏ। ਜਿਹੜੇ ਜ਼ਿਮੀਂਦਾਰ ਲੋਕ ਤੇ ਜੱਟ ਮਰਬੇ ਵਾਲੇ, ਉਹਨਾਂ ਦੀ ਰਹਿਣ ਦੀ ਬੈਠਕ ਵੱਖਰੀ ਸੀ। ਅੱਛਾ। ਜਿਹੜੇ ਬੁੱਢੇ ਹੋ ਜਾਂਦੇ, ਵੱਖਰੀ ਬੈਠਕ ਦੇ ਕੇ ਬਣੀ ਹੋਈ, ਜਦ ਇੱਕ ਮਰ ਗਿਆ, ਦੂਆ ਬੁੱਢਾ ਜਾ ਬਹਿੰਦਾ ਤਾ। ਉੱਥੇ ਜੇ ਬੁੱਢਾ ਦਾ ਜੀ ਕਰਿਆ ਵੀ ਮੈਂ ਅੱਜ ਆਪਣੇ ਪੁੱਤ ਪੋਤਿਆਂ ਨੂੰ ਮਿਲ ਕੇ ਆਉਣਾ, ਤਾਂ ਜਦ ਬੁੱਢਾ ਮਿਲਣ ਆਉਂਦਾ ਤਾਂ ਜੇ ਨੂੰਹ ਉਹਦੀ ਪਰੇ ਮੈਸਾਂ ਚੋਂਦੀ, ਅੱਧੇ ਕਿੱਲੇ 'ਚ ਮੈਸਾਂ ਤੀਆਂ ਡੰਗਰ ਤੇ ਅੱਧੇ ਕਿੱਲੇ 'ਚ ਉਹਨਾਂ ਦਾ ਵਾਸਾ ਤਾ। ਮੈਸਾਂ ਚੋਂਦੀ ਆ, ਮੈਸਾਂ ਚੋਂਦੀ ਕੋਲ ਸਹੁਰਾ ਅੰਦਰ ਆ ਗਿਆ। 20 ਸਾਲ ਵਿਆਹੀ ਨੂੰ ਆ ਗਿਆ। ਉਹ ਬੁੱਢੀ ਕਿਸੇ ਕੋਲ ਹੋਰ, ਕੋਈ ਬੱਚੇ ਕੋਲ, ਕਿਸੇ ਬੁੱਢੀ ਕੋਲ ਬਾਲਟੀ ਦੁੱਧ ਦੀ ਫੜਾ ਦਿੰਦੀ ਸੀ। ਆਪ ਉੱਥੇ ਹੀ ਬਹਿ ਜਾਂਦੀ ਸੀ ਚੱਪਲ ਕੌਡੀ ਹੋ ਕੇ। ਉਹ ਫਿਰ ਘੱਗਰਾ ਮੰਗਾਉਂਦੀ ਸੀ। ਸਿਰ ਤੱਕ ਘੱਗਰਾ ਪਾ ਕੇ ਫਿਰ ਸਹੁਰੇ ਬੁੱਢੇ ਨੂੰ ਲੱਗਦੀ ਸੀ ਕੋਈ ਨੰਗੀਆਂ ਲੱਤਾਂ ਸਭ। 40 ਸਾਲ ਦੀ ਆਈ ਵੀ ਜੇ ਰੋਟੀ ਲੈ ਕੇ ਖੇਤ 'ਚ ਜਾਂਦੀ ਸੀ, ਘੱਗਰਾ ਪਾ ਕੇ ਜਾਂਦੀ ਸੀ। ਸਾਡੇ ਗਰੀਬ ਲੋਕਾਂ ਦਾ ਤਾਂ ਕੁਛ ਨਹੀਂ ਤਾਂ, ਲੇਕਿਨ ਮਰੱਬੇ ਵਾਲਿਆਂ ਦੀ ਦੱਸਦਾ ਮੈਂ ਕਹਾਣੀ। ਇਹ ਚੀਜ਼ ਮੈਂ ਅਸਲ ਦੇਖੀ ਆ। ਜੇ ਕੋਈ ਬੰਦੇ ਤੇ ਪੁੱਛ ਕੇ ਦੇਖ ਲਓ ਪੁਰਾਣਾ, ਇੱਕ ਜੀਤ ਦੇ ਯਾਦ ਆ, ਜਵਾਹਰ ਸਿੰਘ ਦਾ ਜੀਤ ਆ ਮੁੰਡਾ ਮੇਰਾ ਹਾਣੀ। ਉਹਦੇ ਯਾਦ ਹੈ ਵੀ ਗੱਲਾਂ ਵੀ ਇੱਕਣ ਦਾ ਸਮਾਂ ਤਾਂ। ਉਹਦੇ ਬਾਅਦ ਹੁਣ ਮੈਂ ਸਮਾਂ ਇਹੋ ਜਿਹਾ ਦੇਖਿਆ, ਧੀ ਜਵਾਈ, ਨੂੰਹ ਪੁੱਤ, ਸੱਸ ਸਹੁਰਾ, ਇੱਕ ਮੇਜ਼ 'ਤੇ ਰੋਟੀ ਖਾਂਦੇ ਦੇਖੇ ਹੁਣ। ਸਬੂਤ ਦੇ ਸਕਦਾ ਖਾਂਦਿਆਂ ਦੇ। ਹੁਣ ਸਮਾਂ ਇਹੋ ਜਿਹਾ ਆ ਗਿਆ।
ਇਹ ਘਰ ਘਰ 'ਚ ਹੋ ਰਿਹਾ ਹੁਣ ਤਾਂ।
ਹਾਂ, ਸਾਰੇ ਖਾਂਦੇ ਆ।
ਸਾਰੇ ਖਾਂਦੇ ਆ ਹੁਣ।
ਯਾਨੀ ਇਹੋ ਜਿਹਾ ਸਮਾਂ ਵੀ ਮੈਂ ਦੇਖਿਆ ਜਿਹੜਾ ਇੰਨਾ ਪਰਦਾ ਤਾ, ਹੁਣ ਇੰਨੀ ਆਜ਼ਾਦੀ ਹੋ ਗਈ। ਦੁਨੀਆ ਕਹਿੰਦੀ ਹੁਣ ਚੰਗਾ, ਲੇਕਿਨ ਮੇਰੇ ਹਿਸਾਬ ਵਿੱਚ ਹਜ਼ਾਰਾਂ ਗੁਣੇ ਬੇਵਕੂਫੀ ਆ। ਅੱਛਾ। ਅਰਬਾਂ ਗੁਣੇ ਗਏ ਵੀ ਜੇ ਤਰੱਕੀ ਕਿਆ ਚੀਜ਼ ਹੈ, ਜਿਹਨੇ ਰੱਬ ਨੂੰ ਇਹ ਭੁੱਲ ਗਏ। ਰੱਬ ਤਾਂ ਬੜੀ ਚੀਜ਼ ਆ, ਆਤਮਾ ਮਾਲਕ ਬਹੁਤ ਬੜੀ ਚੀਜ਼ ਆ, ਜੋ ਚਾਹੇ ਛਣ ਵਿੱਚ ਕਰ ਸਕਦਾ। ਕਿਸੇ ਨੂੰ ਇਹ ਵੀ ਨਹੀਂ ਪਤਾ। ਕਹਿੰਦਾ ਅੱਖ 'ਚ ਮੱਕੜੀ ਨਾ ਰਹੇ, ਮੁੱਖ 'ਚ ਰਹੇ ਗੁਬਾਰ। ਗੁਬਾਰ ਕਹਿੰਦੇ ਰੋਟੀ ਦੀ ਬੁਰਕੀ ਨੂੰ। ਇੱਕ ਚਮਚਾ ਪਾਣੀ ਦਾ ਲੱਗ ਜਾ, ਕਹਿੰਦੇ ਮੇਰਾ ਲੱਗ ਗਿਆ, ਦੂਏ ਦਾ ਲੱਗਿਆ ਨਹੀਂ। ਤਾਂ ਦੱਸਿਆ ਕਿ ਰੱਬ ਹੈਗਾ, ਪਰਮਾਤਮਾ। ਮੈਂ ਰੱਬ ਨੂੰ ਰੋਜ਼ ਦੇਖਦਾ, ਮੈਨੂੰ ਦਿਖਦਾ।
ਦਰਸ਼ਨ ਹੁੰਦੇ ਰੋਜ਼?
ਕਾਰਨਾਂ ਵਿੱਚ, ਰੱਬ ਦੇ ਕਰਮਾਂ 'ਚ। ਅਸੀਂ ਜਦ ਪਾਣੀ ਲਾਉਂਦੇ ਆ, ਉੱਥੇ ਹਜ਼ਾਰਾਂ ਬੰਗਲਾ ਆ ਕੇ ਬਹਿੰਦਾ। ਜਦ ਬੰਗਲਾ ਬਹਿੰਦਾ, ਇੱਕ ਬੰਗਲਿਆਂ ਵਾਸਤੇ ਇੱਕ ਇੱਕ ਬੰਗਲਾ ਖਬਰੇ ਕਿੰਨੇ ਕੁ ਜੀਵ ਖਾਂਦਾ। ਮਾਲਕ ਦੇਖੋ ਹੈ ਨਹੀਂ, ਉਹਨਾਂ ਵਾਸਤੇ ਭੋਜਨ ਪੈਦਾ ਕਰਦਾ।
ਇਹ ਰੱਬ ਦੇ ਦਰਸ਼ਨ ਹੈ ਸਿੱਧੇ ਹੀ।
ਰੱਬ ਦੇ ਸਿੱਧੇ ਪੈ। ਹਾਂ। ਸਮੁੰਦਰ ਵਿੱਚ ਇੱਕ ਮੱਛੀ 10 ਨੂੰ ਖਾਂਦੀ ਹੈ, ਉਹਦੇ ਬੜੀ 10 ਨੂੰ ਆ ਜਾਂਦੀ। ਇੰਨੇ ਭੋਜਨ ਕਿਵੇਂ ਕੋਈ ਜਾਨਵਰ ਜੀਵ ਨਹੀਂ ਭੁੱਖਾ ਰਹਿੰਦਾ? ਜੀਵ ਨੂੰ ਜੀਵ ਖਾ ਰਹੇ, ਸਮੁੰਦਰ 'ਚ ਕੋਈ ਭੁੱਖਾ ਤਾਂ ਨਹੀਂ ਰਹਿੰਦਾ।
ਇਹ ਵੀ ਰੱਬ ਦੇ ਦਰਸ਼ਨ ਹੈ।
ਇਹ ਵੀ ਰੱਬ ਦੇ ਕਰ, ਇਹ ਰੱਬ ਦੇ ਦਰਸ਼ਨ ਸਮਝਦਾ ਮੈਂ ਕਰਨਾ। ਮੈਨੂੰ 53 ਸਾਲ, 47 ਤੋਂ ਲੈ ਕੇ ਮੈਂ ਕੰਮ ਕਰਦਾ, ਜੀ। ਨਹਿਰ ਪੱਟੀ ਆ ਆ ਕੇ। ਅੱਜ ਤੱਕ ਕੋਈ ਬੰਦਾ ਕਹਿ ਦੇਵੇ ਬੁਖਾਰ ਚੜ੍ਹਿਆ, ਕੰਮ ਕਰਕੇ ਰੋਟੀ ਖਾਂਦਾ। ਹੁਣ 90 ਸਾਲ ਦੀ ਉਮਰ 'ਚ ਵੀ ਕੰਮ ਵੀ ਕਰਕੇ ਰੋਟੀ ਖਾਂਦਾ, ਦਾਨ ਵੀ ਰੱਜ ਕੇ ਕਰਦਾ। ਅਜੇ ਲੱਕੜ ਦੀ ਠੇਕੇਦਾਰੀ ਕਰਦਾ।
ਅੱਛਾ ਜੀ।
ਜਿਹੜੇ ਬਚਦੇ ਆ ਪੈਸੇ ਗੁਰੂ ਘਰੇ ਖਰਚਦਾ।
ਹਾਂ, ਵਾਹਿਗੁਰੂ, ਵਾਹਿਗੁਰੂ।
ਬੜੀ ਕਿਰਪਾ ਮੇਰੇ ਪਰ ਕਲਗੀਧਰ ਦੀ, ਬਾਬੇ ਨਾਨਕ ਦੀ ਦਇਆ। ਕਾਰਨ ਮੈਂ ਦੇਖਦਾ ਬੰਦਿਆਂ ਵਿੱਚ, ਜਾਨਵਰਾਂ ਤੇ। ਇਹੀ ਰੱਬ ਆ। ਇੱਥੇ ਸਦਾ ਨਹੀਂ ਬੈਠ ਰਹਿਣਾ, ਮੇਲਾ ਚੰਦ ਰੋਜ਼ ਦਾ। ਇੱਥੇ ਬੈਠ ਨਹੀਂ ਕਿਸੇ ਨੇ ਰਹਿਣਾ, ਮੇਲਾ ਚੰਦ ਰੋਜ਼ ਦਾ। ਰਿੱਛ ਬਣਿਆ ਹੋਇਆ ਤਾਰਿਆ ਤਾ ਗੁਰੂ ਨਾਨਕ ਦੇਵ ਜੀ ਨੇ ਲਾਹੌਰ ਵਿੱਚ।
ਹਾਂਜੀ।
ਉਹਦੀ ਕਰਤਾਰਪੁਰ ਲੋਧੀ ਜ਼ਮੀਨ ਤੀ, ਅੱਜ 4 ਸਾਲ ਹੋ ਗਏ ਮੈਂ ਜਾ ਕੇ ਆਇਆ ਕਰਤਾਰਪੁਰ ਲੋਧੀ।
ਜਾ ਆਏ ਤੁਸੀਂ?
ਨਨਕਾਣਾ ਸਾਹਿਬ, ਪੰਜਾ ਸਾਹਿਬ ਜਾ ਆਇਆ, 4 ਸਾਲ ਹੋ ਗਏ।
ਅੱਛਾ, 4 ਸਾਲ ਪਹਿਲਾਂ ਹੀ ਜਾ ਕੇ ਆਏ ਹੁਣੇ ਹੀ?
ਹਾਂ ਜੀ, 4 ਸਾਲ ਹੋਏ। ਨਨਕਾਣਾ ਸਾਹਿਬ ਦੇ ਜਨਮ ਨੂੰ ਗਏ ਤੇ। ਮੈਂ ਉੱਥੇ ਤੇ ਪਾਕਿਸਤਾਨ ਦੀ ਗੱਲ ਮੇਰੇ ਕਰਤਾਰਪੁਰ ਲੋਧੀ ਜਾ ਕੇ ਯਾਰ, ਲਾਹੌਰ ਨਨਕਾਣਾ ਸਾਹਿਬ ਜਾ ਕੇ ਯਾਦ ਆਈ। ਇੱਕ ਗਾਉਣ ਵਾਲੇ ਨੇ ਦੋਹੜਾ ਬਣਾਇਆ ਹੋਇਆ ਪਾਕਿਸਤਾਨ 'ਚ।
ਜੀ।
ਕਹਿੰਦਾ, ਓਏ ਬਹੁਤੀਆਂ ਜਗੀਰਾਂ ਵਾਲਿਆ, ਬਹੁਤੀਆਂ ਜਗੀਰਾਂ ਵਾਲਿਆ, ਸਾਡੇ ਤਿੰਨ ਹੱਥ ਧਰਤੀ ਮਿਲਣੀ। ਹੋ ਬਹੁਤੀਆਂ ਜਗੀਰਾਂ ਵਾਲਿਆ, ਇੱਥੇ ਬੈਠ ਨਹੀਂ ਕਿਸੇ ਨੇ ਰਹਿਣਾ, ਹੋ ਮੇਲਾ ਚੰਦ ਰੋਜ਼ ਦਾ। ਉਹ ਮਾਇਆ ਵਿੱਚ ਜ਼ਮੀਨ ਦੇ ਪਈ ਰਹਿ ਗਈ, ਬੱਗੀ ਵਿੱਚ ਤਬੇਲੇ ਦੇ ਖੜ੍ਹੀ ਰਹਿ ਗਈ। ਉਹ ਕਿਸੇ ਖਲ ਦਾ ਖੱਟ ਦਿੰਦਾ, ਪੁੰਨ ਤੇ ਦਾਨ ਕਰਦਾ, ਇੱਥੇ ਬੈਠ ਨਹੀਂ ਕਿਸੇ ਨੇ ਰਹਿਣਾ, ਉਹ ਮੇਲਾ ਚੰਦ ਰੋਜ਼ ਦਾ। ਨਾ ਗਰੀਬ ਨਾ ਅਮੀਰ, ਕੋਈ ਨਹੀਂ ਰਹਿਣਾ ਇੱਥੇ। ਉਂਝੋਂ ਦੁਨੀਆ ਮੇਰੀ ਮੇਰੀ ਕਰਦੀ ਆ। ਕਰੋ ਜ਼ਰੂਰ, ਬੱਚਿਆਂ ਨੂੰ ਪਾਲੋ, ਚੰਗੇ ਤਰੀਕੇ ਨਾਲ ਕੰਮ ਕਰੋ। ਬੱਚਿਆਂ ਨੂੰ ਪਾਲੋ, ਸਾਰੀ ਆਪਣੀ ਡਿਊਟੀ ਦਿਓ। ਡਿਊਟੀ ਦਿਓ ਆਪਣੀ। ਜਿਸ ਵਕਤ ਪਾਕਿਸਤਾਨ ਬਣਨ ਲੱਗਿਆ,
ਜੀ।
ਆਰਡਰ ਹੋ ਗਿਆ ਵੀ 15 ਤਰੀਕ ਨੂੰ ਇੱਧਰ ਉੱਧਰ ਵੰਡ ਬਟਵਾਰੇ ਹੋ ਜਾਣੇ ਆ। ਉੱਥੇ ਸਾਡੇ ਲਾਗ ਸੇਮ ਦੀ ਨਹਿਰ ਪੱਟ ਹੁੰਦੀ ਸੀ, ਸੇਮ ਹੋ ਗਈ ਸੀ ਧਰਤੀ 'ਚ। ਉਹ 10 ਫੁੱਟ ਡੂੰਘੀ ਸੀ ਵੀ 4 ਫੁੱਟ ਤੇ ਅੰਦਰ ਅੰਦਰ ਨਾਲੇ ਪਾ ਕੇ ਸੇਮ 'ਚ ਪਾਣੀ ਜਾਊਗਾ, ਫਸਲ ਹੁਣ ਤੇ ਹਟ ਗਈ ਸੀ।
ਅੱਛਾ ਜੀ।
ਉੱਥੇ ਪਠਾਨ ਆਏ ਹੋਏ ਤੇ ਜਿੱਧਰ ਹੁਣ ਲੋਕ ਜਾਂਦੇ, ਉਹਨਾਂ ਮੁਲਕਾਂ ਦੇ ਲੋਕ ਗਰੀਬ ਤੇ, ਪਠਾਨ ਸਾਡੇ ਕੋਲੋਂ ਵੀ ਗਰੀਬ ਤੇ। ਉੱਥੇ ਨਹਿਰ ਪੱਟਣ ਆਏ ਤੇ ਸਾਡੇ ਲੋਕ ਵੀ ਪੱਟਦੇ ਤੇ।
ਉਹ ਜਦ ਆਉਣ ਲੱਗੇ, ਮੁਸਲਮਾਨਾਂ ਗੈਲ ਮੁਕਾਬਲਾ ਹੋ ਗਿਆ ਵੀ ਝਗੜੇ ਮੁਤਾਬਕ ਵੀ ਘੁਲ ਕੇ ਦੇਖੋ। ਪਠਾਣ 7-7 ਫੁੱਟ ਜਵਾਨ ਤੇ, ਤਕੜਾ ਜਵਾਨ ਪੰਜਾਬੀ 6 ਫੁੱਟ ਦਾ ਤਾ, 5.5 ਫੁੱਟ ਦਾ ਤਾ। ਮੈਂ ਆਪਣੀ ਅੱਖੀਂ ਦੇਖਿਆ, ਸੈਂਕੜੇ ਘੋਲ ਹੋਏ 3 ਦਿਨ ਵਿੱਚ, ਕੋਈ ਵੀ ਪੰਜਾਬੀ ਨਹੀਂ ਢਹਿਆ ਮੁਸਲਮਾਨਾਂ ਤੇ। ਯਾਨੀ ਇੰਨਾ ਜ਼ੋਰ ਪੰਜਾਬ ਦੇ ਲੋਕਾਂ 'ਚ ਆ। ਹੁਣ ਵੀ ਤੁਸੀਂ ਦੇਖਿਆ ਹੋਣਾ ਖਲਾਰਾਂ ਖੇਡਦੇ, ਕੋਈ ਮੁਲਕ ਇਹਨਾਂ ਨੇ ਜਿੱਤੇ ਬਾਝੋਂ ਨਹੀਂ ਕੌਡੀ ਛੱਡਿਆ। ਪੰਜਾਬ ਦੇ ਵਿੱਚ ਕੋਈ ਕਲਗੀਧਰ ਦੀ, ਬਾਬੇ ਨਾਨਕ ਦੀ ਕਿਰਪਾ, ਦੇਵੀ ਦੀ ਕਿਰਪਾ, ਜੀ। ਮਾਲਕ ਦੀ ਕਿਰਪਾ, ਇਹ ਦੇਵਤਿਆਂ ਦਾ ਮੁਲਕ ਆ। ਹਾਂ। ਇਹਦੇ 'ਚ ਕਿਰਪਾ ਮਾਲਕ ਦੀ, ਕਿਸੇ ਮੁਲਕ 'ਚ ਰੱਬ ਨਹੀਂ ਹੈ, ਇੱਥੇ ਕੁਛ ਬੰਦਿਆਂ 'ਚ ਰੱਬ ਆ। ਜਿਹੜੇ ਕਹਿੰਦੇ ਆ ਸਾਰੇ ਲੋਕ ਕਲਯੁਗ ਆ, ਲੇਕਿਨ 13 ਬੰਦਿਆਂ 'ਚ ਸਤਯੁਗ ਆ, ਕਰ 100 ਵਿੱਚ। ਅੱਛਾ। 87 ਬੰਦੇ ਕਲਯੁਗੀ ਆ, 13 ਬੰਦੇ ਸਤਯੁਗੀ ਆ।
13 ਹੈਗੇ ਅਜੇ?
ਹੈਗੇ ਅਜੇ। ਜਿਹੜਾ ਕਿਰਤ ਕਰਕੇ ਰੋਟੀ ਆਪਣੇ ਬੱਚਿਆਂ ਨੂੰ ਸਹੀ ਤਰੀਕੇ ਨਾਲ ਖਿਲਾਉਂਦਾ, ਸਤਯੁਗੀ ਜੀਵ ਆ। ਹਾਂ। ਜਿਹੜਾ ਆਪਣੇ ਬੱਚਿਆਂ ਨੂੰ ਰੋਟੀ ਕਰਕੇ ਸਹੀ ਖਿਲਾਵੇ, ਉਹ ਸਤਯੁਗੀ ਜੀਵ ਆ। ਕਿਉਂਕਿ ਜਦ ਇੱਕ ਇਤਿਹਾਸੀ ਗੱਲ ਆ, ਕੋਈ ਮੰਨੇ ਮੇਰੀ ਨਾ ਮੰਨੇ, ਲੇਕਿਨ ਮੈਂ ਦੱਸਣੀ ਆ। ਜਿਸ ਵਕਤ ਗੌਤਮ ਰਿਸ਼ੀ ਨੇ ਆਪਣੀ ਰਾਣੀ ਨੂੰ, ਔਰਤ ਨੂੰ ਸਰਾਪ ਦਿੱਤਾ, ਉਹ ਉਸ ਵਕਤ ਦੀ ਗੱਲ ਆ, ਜੀ। ਸਤਯੁਗ ਦੇ। ਉਹ ਕਹਿਣ ਲੱਗੇ, ਮੈਂ ਸੱਚੇ ਪਾਤਸ਼ਾਹ ਬੇਦੋਸ਼ ਆ, ਮੈਨੂੰ ਸਰਾਪ ਤਾਂ ਦੇ ਤਾ, ਸਿਲ ਪੱਥਰ ਹੋ ਜਾਏ, ਹੁਣ ਮੈਨੂੰ ਦੱਸ ਮੈਂ ਕਦ ਸੁਰਜੀਤ ਹੋਊਂਗੀ? ਉਹਨੇ ਅੱਖ ਮਾਰੀ ਵੀ ਹੋ ਸੰਝਾ ਬਾਈ, ਇਹ ਤਾਂ ਬੇਦੋਸ਼ ਆ, ਲੇਕਿਨ ਜ਼ੁਲਮ ਹੋਇਆ ਧੋਖੇ 'ਚ। ਉਹ ਕਹਿੰਦਾ ਵੀ ਐਂ ਕਰ, ਉਹ ਸਤਯੁਗ ਆ, ਫਿਰ ਦੁਆਪਰ ਆਉਣਾ, ਫਿਰ ਤ੍ਰੇਤਾ ਆਉਣਾ, ਤ੍ਰੇਤੇ ਰਾਮਾ ਅਵਤਾਰ ਆਊਂਗਾ, ਤੇਰੇ ਪਰ ਆ ਕੇ ਪੈਰ ਝਾੜੂੰਗਾ, ਫਿਰ ਤੂੰ ਸੁਰਜੀਤ ਹੋ ਜਾਊਂਗੀ। ਪੱਥਰੀ ਬਣ ਗਈ ਤੇ ਉਹ। ਉਹ ਕਹਿਣ ਲੱਗੀ, ਅੱਛਾ ਜੀ। ਫਿਰ ਕਹਿਣ ਲੱਗੀ, ਕਦ ਸਤਯੁਗ ਮੁੱਕਣਾ, ਕਦ ਦੁਆਪਰ ਮੁੱਕਣਾ, ਕਦ ਤ੍ਰੇਤਾ ਆਉਣਾ, ਮੇਰੇ ਕੋਲ ਜ਼ੁਲਮ ਨਾ ਕਰੋ, ਕੁਛ ਭਲਾ ਕਰੋ। ਜਾ ਕਹਿੰਦਾ ਅੱਜ ਤੇ ਤ੍ਰੇਤਾ ਦਾ।
ਯੁੱਗ ਬਦਲਤਾ।
ਯੁੱਗ ਬਦਲਤਾ, 13 ਹਿੱਸੇ ਸਤਯੁਗ ਰਹਿ ਗਿਆ ਤਾ, 87 ਹਿੱਸੇ ਬੀਤ ਚੁੱਕਿਆ ਤਾ। ਉਹਨੇ ਯੁੱਗ ਬਦਲਤਾ। ਯੁੱਗ ਬਦਲਤੇ ਫਿਰ ਜਦ ਯੁੱਗ ਬਦਲਤਾ, ਫਿਰ ਜਿਹੜੇ ਸਤਯੁਗ ਵਿੱਚ ਜੀਵ ਰਹਿੰਦੇ ਤੇ 13 ਹਿੱਸੇ, ਉਹ 13 ਰਹਿ ਗਏ ਤੇ ਉਹਨਾਂ ਦੇ, ਉਹ ਕਹਿੰਦੇ, ਸੱਚੇ ਪਾਤਸ਼ਾਹ ਸਾਡੇ ਨਾਲ ਜ਼ੁਲਮ ਕਰਿਆ, ਅਸੀਂ ਸਤਯੁਗੀ ਜੀਵ ਤ੍ਰੇਤੇ 'ਚ ਰਹਿ ਨਹੀਂ ਸਕਦੇ। ਤ੍ਰੇਤੇ 'ਚ ਜ਼ੁਲਮ ਹੋਣਾ, ਸਾਡੇ ਬਰਦਾਸ਼ਤ ਨਹੀਂ ਆਉਣਾ। ਉਹ ਕਹਿੰਦਾ, ਚੰਗਾ, ਤੁਸੀਂ ਵੀ ਚਲੋ ਗਏ ਜੇ, ਤੁਸੀਂ ਕਲਯੁਗ 'ਚ ਆਓਗੇ। ਹੁਣ ਅੱਛਾ। ਕਲਯੁਗ ਵਿੱਚ 13 ਬੰਦੇ ਜੰਮੇ ਹੋਏ ਆ।
ਲਓ ਜੀ, ਕਿਆ ਕਹਾਣੀ, ਕਿਆ ਵਧੀਆ ਗੱਲ ਜੋੜੀ ਜੀ ਬਾਬਾ ਜੀ ਨੇ ਕਿ ਕਲਯੁਗ ਦੇ ਵਿੱਚ 13 ਬੰਦੇ ਜਿਹੜੇ ਆ ਹਜੇ ਵੀ।
100 ਵਿੱਚੋਂ ਸੱਤ ਸੱਚੇ ਆ ਜਿਹੜੇ ਕੰਮ ਕਰਕੇ ਰੋਟੀ ਖਾਂਦੇ ਆ।
13% ਹੈਗੇ ਹਜੇ।
13% 100 ਚ ਹੈਗੇ। ਐ ਨਾ ਕਹੋ ਕਲਯੁਗ ਆਸ਼ਰਮ ਬੈਠੇ। ਇਹ ਗੱਲ ਦਾ ਜਵਾਬ ਵੀ ਦਿੰਦਾ। ਇੱਕ ਸਮੇਂ ਬਾਬਾ ਨਾਨਕ ਲਾਹੌਰ ਆ ਗਏ। ਜੀ। ਲਾਹੌਰ ਆ ਕੇ ਬਾਲਾ ਮਰਦਾਨਾ ਕਹਿੰਦਾ, ਜੀ ਅਸੀਂ ਘੁੰਮ ਕੇ ਆਉਣਾ। ਕਹਿੰਦਾ, ਘੁੰਮ ਆਓ। ਜਦ ਘੁੰਮ ਕੇ ਆਏ ਸ਼ਾਮ ਨੂੰ, ਬਾਬੇ ਨਾਨਕ ਨੂੰ ਕਹਿੰਦੇ, ਸੱਚੇ ਪਾਤਸ਼ਾਹ, ਲਾਹੌਰ ਤਾਂ ਗਰਕ ਹੋਣਾ ਚਾਹੀਦਾ, ਇੱਥੇ ਤਾਂ ਜ਼ੁਲਮ ਹੀ ਜ਼ੁਲਮ ਦਿਖਦਾ, ਕੋਈ ਧਰਮੀ ਜੀ ਹੈ ਉਹ ਨਹੀਂ ਰੱਬ ਦਾ। ਉਹ ਕਹਿੰਦਾ, ਤੁਸੀਂ ਗਏ ਨਹੀਂ, ਤੁਹਾਨੂੰ ਪਤਾ ਹੀ ਨਹੀਂ, ਅਜੇ ਵੀ ਧਰਮ ਜ਼ੁਲਮ ਗੱਲੋਂ ਜ਼ਿਆਦਾ, ਪਾਪ ਗੱਲੋਂ ਧਰਮ ਜ਼ਿਆਦਾ। ਕਹਿੰਦੇ ਅਸੀਂ ਤਾਂ ਨਹੀਂ ਮੰਨਦੇ। ਕਹਿੰਦਾ ਲੈ ਮਨਾਉਣ ਦਾ। ਦੋ ਟਕੇ ਦੇ ਦਿੱਤੇ ਉਹਨਾਂ ਨੂੰ। ਕਹਿੰਦਾ ਆਹ ਲੈ ਲਓ ਦੋ ਟਕੇ, ਟਕੇ ਦਾ ਸੱਚ, ਟਕੇ ਦਾ ਝੂਠ ਲਿਆਓ। ਉਹ ਸੱਚ ਝੂਠ ਲਿਆਉਣ ਚਲੇ ਗਏ ਲਾਹੌਰ। ਸਾਰਾ ਸ਼ਹਿਰ ਘੁੰਮ ਲਿਆ, ਕਿਤੇ ਸੱਚ ਨਾ। ਲਾਲੇ ਨੂੰ ਜਾਂ ਹਾਕਮਾਂ ਨੇ ਸੌਦਾ ਦਿਓ ਜੀ, ਲਾਲੇ ਨੇ ਉੱਠਣਾ ਦਮ ਦੇ ਕੇ। ਹਾਂ, ਕਿਆ ਲੈਣਾ? ਟਕੇ ਦਾ ਸੱਚ, ਟਕੇ ਦਾ ਝੂਠ, ਇਹਦਾ ਸੌਦਾ ਹੀ ਨਹੀਂ ਦੁਨੀਆ 'ਚ। ਇਹ ਸੌਦਾ ਨਹੀਂ ਹੈ। ਜਾਓ, ਗਲਤ ਕਹਿ ਤਾ। ਅਖੀਰੀ ਸਾਰੇ ਸ਼ਹਿਰ 'ਚ ਘੁੰਮ ਕੇ ਮੁੜ ਗਏ। ਕਹਿੰਦੇ ਬਾਬਾ ਜੀ, ਜਿਹੜਾ ਸੌਦਾ ਤੈਂ ਦੱਸਿਆ ਤਾਂ ਦੁਨੀਆ 'ਚ ਨਹੀਂ ਹੈ। ਕਹਿੰਦਾ ਹੈਗਾ ਜੀ, ਤੁਸੀਂ ਦੁਕਾਨ 'ਚ ਨਹੀਂ ਗਏ। ਕਹਿੰਦਾ ਹੁਣ ਘਰ ਘਰ ਮੰਗੋ, ਪੁੱਛੋ। ਜਦ ਇੱਕ ਦੋ ਘਰਾਂ 'ਚ ਗਏ, ਅੱਗੇ ਮੀਆਂ ਮੀਰ ਫਕੀਰ ਦੀ ਕੁੱਲੀ ਸੀ। ਮੀਆਂ ਮੀਰ ਫਕੀਰ ਕਹਿੰਦੀ, ਅੱਜ ਫਕੀਰ ਨੂੰ ਵੀ ਪੁੱਛ ਲਓ। ਜਦ ਜਾ ਕੇ ਪੁੱਛੇ, ਉਹ ਭਾਈ ਸੰਤ ਇੱਥੇ ਮੁੱਲਾ, ਅਸੀਂ ਸੌਦਾ ਲੈਣਾ, ਕਿਹਨੇ ਭੇਜੇ ਆ? ਕਹਿੰਦੇ ਗੁਰੂ ਨਾਨਕ ਦੇਵ ਜੀ ਨੇ। ਉਹ ਧੰਨ ਓ ਮਹਾਰਾਜ, ਨਾਨਕ ਦੇਵ ਭੇਜੇ ਮੇਰੇ ਕੋਲ ਹੈ, ਹੁਕਮ ਦੱਸੋ ਕਿਆ ਕਿਹਾ? ਕਹਿੰਦਾ ਉਹਨੇ ਦੋ ਟਕਿਆਂ ਦਾ ਹੀ ਸੌਦਾ ਮੰਗਾਇਆ। ਕਿਆ ਮੰਗਿਆ? ਕਹਿੰਦਾ ਟਕੇ ਦਾ ਸੱਚ, ਟਕੇ ਦਾ ਝੂਠ। ਕਹਿੰਦਾ ਲਿਆਓ, ਮਿਲ ਜਾਣਾ। ਉਹਨੇ ਦੋ ਟਕੇ ਲੈ ਲਏ। ਇੱਕ ਟਕੇ 'ਚ ਪਰਚੀ, ਕਹਿੰਦਾ ਰਸਤੇ 'ਚ ਨਾ ਖੋਲ੍ਹਿਓ। ਇੱਕ ਟਕੇ 'ਚ ਇੱਕ ਹੱਥ 'ਚ ਲਿਖ ਕੇ ਪਰਚੀ ਫੜਾ ਤੀ ਵੀ ਮਰਨਾ ਸੱਚ, ਦੂਏ 'ਚ ਲਿਖਤਾ ਜਿਊਣਾ ਝੂਠ, ਲੈ ਕੇ ਚਲੇ ਗਏ। ਜਦ ਬਾਬੇ ਨਾਨਕ ਕੋਲ ਗਏ, ਕਹਿੰਦੇ ਸ਼ਹਿਰ 'ਚੋਂ ਤਾਂ ਕਿਤੇ ਨਹੀਂ ਮਿਲੇ, ਇੱਕ ਫਕੀਰ ਨੇ ਦਿੱਤਾ। ਫਕੀਰ ਕੋਲੋਂ ਮਿਲਿਆ। ਜਦ ਗਏ, ਜਦ ਉਹਨੇ ਲਿਆਓ, ਖੋਲ੍ਹ ਕੇ ਦੇਖੀ, ਕਹਿੰਦਾ ਮਰਨਾ ਸੱਚ। ਕਹਿੰਦਾ ਮਰਨੇ ਨੂੰ ਆਦ ਰੱਖੋ, ਸੱਚ ਆ ਰੱਬ ਉਹਦੇ ਹੱਥ। ਜੀ। ਜਿਊਣਾ ਝੂਠ ਹੈ। ਅੱਖ ਝਮਕੇ ਨਾ ਮਿਲੇ, ਅੱਖ ਝਮਕਣੀ ਨਾ ਮਿਲੇ, ਮੁਖ 'ਚ ਰਹੇ ਗੁਬਾਰ, ਜਦ ਪਰਮਾਤਮਾ ਦੀ ਕਿਰਪਾ, ਪਤਾ ਹੀ ਨਹੀਂ ਲੱਗਦਾ ਕਦ ਚਲੇ ਜਾਂਦਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਪੁੱਛਣਾ, ਪਾਕਿਸਤਾਨ ਬਾਰੇ ਵੀ ਦੱਸ ਸਕਦਾ, ਇੰਡੀਆ ਬਾਰੇ ਵੀ ਦੱਸ ਸਕਦਾ ਵੀ ਕਿਆ ਹਾਲ ਆ। ਪਰ ਹੁਣ ਅਜੇ ਵੀ ਡਰੋ ਨਾ, 90% ਕਰਕੇ ਰੋਟੀ ਖਾਓ। ਸਾਡੇ ਭਾਅ ਦਾ ਸਤਯੁਗ ਹੈ। ਮੈਨੂੰ ਕੋਈ ਬੰਦਾ ਕਹਿ ਜਾਵੇ ਕਦੀ ਜ਼ਿੰਦਗੀ 'ਚ ਬੁਖਾਰ ਚੜ੍ਹਿਆ ਹੋਇਆ ਦੇਖਿਆ, ਕੰਮ ਤੇ ਵਿਹਲਾ ਦੇਖਿਆ? ਅਜੇ
ਪੂਰਾ ਪੂਰਾ ਕੰਮ ਤੇ ਲੱਗੇ ਰਹਿੰਦੇ ਜੀ ਇਹ, ਹੈ ਜੀ। ਠੇਕੇਦਾਰੀ ਕਾਹਦੀ ਕਰਦੇ ਤੁਸੀਂ?
ਲੱਕੜ ਦੀ।
ਲੱਕੜ ਦੀ ਠੇਕੇਦਾਰੀ ਕਰਦੇ ਆ?
ਹਾਂ, 60 ਸਾਲ ਤੇ ਲੱਕੜ ਦੀ ਕਰਦਾ। ਪਹਿਲਾਂ ਵੀ ਠੇਕੇਦਾਰੀ ਸਿਰਫ ਜਾਣੀ ਕਰਕੇ ਖਾਧਾ ਰੋਟੀ ਸਾਡੇ ਬਜ਼ੁਰਗਾਂ ਤੋਂ।
ਦਸਵੰਧ ਕੱਢਦੇ ਪੂਰਾ?
ਹਾਂ।
ਦਸਵੰਧ ਕੱਢਦੇ ਪੂਰਾ ਤੁਸੀਂ?
ਹੈਂ?
ਦਸਵੰਧ ਕੱਢਦੇ ਆ ਤੁਸੀਂ?
ਪੂਰਾ ਹੀ ਦੇਣ ਲੱਗ ਗਿਆ ਹੁਣ ਜੇ ਦਸਵੰਧ ਕੱਢਦਾ, ਜਿਹੜਾ ਹੱਦ ਜੇ ਮਾੜਾ ਮੋਟਾ ਬਚ ਗਿਆ, ਪੋਤੀਆਂ ਨੂੰ ਦੇ ਦਿੱਤਾ, ਭੈਣਾਂ ਨੂੰ ਦੇ ਦਿੱਤੇ, ਜਿਹੜੇ ਆਪਣੇ ਟੱਬਰ ਨੂੰ ਦਿੰਦਾ। ਜੇ ਬਚ ਜਾਵੇ ਪੈਸੇ ਗੁਰਦੁਆਰੇ ਤੇ ਨਾ। ਹੁਣ ਮੈਂ ਮਨ ਨੇ ਮੰਨਿਆ ਵੀ 25,000 ਦੇ ਗੰਨੇ ਲੈਣੇ ਆ, ਉੱਥੇ ਘਲਾੜੀ ਲਾਤੀ ਮਾਤਾ ਗੁਜਰ ਕੌਰ ਦੇ ਗੁਰਦੁਆਰੇ ਸੰਤਾਂ ਨੇ। ਜੀ। 15 ਕੁਇੰਟਲ ਗੰਨੇ ਲੱਗਣੇ ਮਹੀਨੇ ਦੇ, ਮੈਂ ਦੇਣੇ ਆ।
ਵਾਹ। ਉਮਰ ਤੁਹਾਡੀ 90 ਸਾਲ ਦੀ, ਸੋਚ ਤੁਹਾਡੀ ਬੜੀ ਜ਼ਬਰਦਸਤ, ਕਮਾਲ ਦੀ ਸ਼ਖਸੀਅਤ ਹੈ ਤੁਸੀਂ।
ਜਦ ਅੱਜ ਤੱਕ ਕੰਮ ਤੇ ਨਹੀਂ ਖੜਿਆ, ਬੁਖਾਰ ਨਹੀਂ, ਕਿਰਪਾ ਮਾਲਕ ਕਲਗੀਧਰ ਦੀ, ਬਾਬੇ ਨਾਨਕ ਦੀ।
ਸਾਈਕਲ ਕਿੰਨਾ ਚਲਾਉਂਦੇ?
ਇਸ ਟਾਈਮ 50 ਘੱਟ ਤੇ ਘੱਟ।
50 ਕਿਲੋਮੀਟਰ?
ਰੋਜ਼ ਚੱਲੂੰਗਾ, ਹਾਂਜੀ।
50 ਕਿਲੋਮੀਟਰ ਸਾਈਕਲ ਚਲਾਉਂਦੇ ਜੀ। ਇਹ ਪਿੰਡ ਦੇ ਕੁਝ ਬੰਦੇ ਖੜੇ ਆ ਜੀ, ਇੱਕ ਪੂਰਾ ਸਾਈਕਲ ਚਲਾਉਂਦੇ ਆ ਜੀ ਇਹ?
ਹਾਂਜੀ, ਹਾਂਜੀ।
ਦੇਖਦੇ ਤੁਸੀਂ?
ਬਿਲਕੁਲ, ਬਿਲਕੁਲ।
ਉਹ ਕਹਿੰਦੇ ਜੀ, ਲੋਕ ਕਹਿੰਦੇ ਜੀ, ਉਹ ਸਾਈਕਲ ਵਾਲਾ ਬਾਬਾ ਬਸ।
ਸਾਈਕਲ ਵਾਲਾ ਬਾਬਾ ਹੈ ਜੀ, ਇਹੀ ਗੱਲ ਹੈ ਨਾ ਜੀ?
ਜਿਹੜੇ ਮੈਨੂੰ ਬੁੜ੍ਹਾ ਕਹਿੰਦੇ ਤੇ ਨਾ, ਉਹ ਮੇਰੇ ਮੂਹਰੇ ਬੁੜ੍ਹੇ ਹੋ ਗਏ।
ਅੱਛਾ।
ਜਿਹੜੇ ਕਹਿੰਦੇ ਕਿੱਥੇ ਲੱਕੜੀ ਵੱਢਦੇ ਬੁੜ੍ਹੇ ਦੇ, ਉਹ ਵੀ ਬੁੜ੍ਹੇ ਹੋ ਗਏ।
ਤੁਸੀਂ ਜਵਾਨ ਹੈ।
ਉੱਕਣੇ ਕਾਇਮ ਆ। ਨਹੀਂ, ਹੁਣ ਸਾਲ ਤੇ ਰਹਿ ਗਿਆ, ਡਾਊਨ ਹੁੰਦਾ ਸਰੀਰ।
ਦੇਖੋ ਜੀ, ਗੁਰਦਾਸ ਮਾਨ ਦਾ ਗਾਣਾ ਕਿ ਉਮਰਾਂ 'ਚ ਕੀ ਰੱਖਿਆ, ਦਿਲ ਹੋਣਾ ਚਾਹੀਦਾ ਜਵਾਨ। ਇਹ ਹੈ ਬਾਬਾ ਸ਼ੇਰ ਸਿੰਘ ਜੀ ਦੀ ਗੱਲ। 90 ਸਾਲ ਦੀ ਉਮਰ ਹੈ। ਗੱਲਾਂ ਬਾਤਾਂ ਤੁਸੀਂ ਸਾਰੀਆਂ ਸੁਣੀਆਂ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪੰਜ ਪੰਜ ਇੰਟਰਵਿਊਜ਼ ਕਰਾਂਗੇ ਇਹਨਾਂ ਦੇ ਨਾਲ, ਗੱਲਾਂ ਬਾਤਾਂ ਬਹੁਤ ਕਰਾਂਗੇ। ਇਹਨਾਂ ਦੇ ਲਗਾਤਾਰ ਵਲੌਗਸ ਆਉਂਦੇ ਰਹਿਣਗੇ, ਬਸ ਤੁਸੀਂ ਸੁਣਦੇ ਜਾਇਓ, ਸ਼ੇਅਰ ਕਰਦੇ ਜਾਇਓ। ਆਹ ਦੇਖੋ ਸ਼ੂਟ ਚੱਲ ਰਿਹਾ ਜੀ, ਆਹ ਪਿੰਡ ਦੁੱਗਰੀ ਹੈ ਔਰ ਇੱਧਰ ਦੇਖੋ ਸਾਰੇ ਲੋਕ ਜਿਹੜੇ ਹੈ ਬਾਬਾ ਜੀ ਦੀਆਂ ਗੱਲਾਂ ਸੁਣ ਰਹੇ ਜੀ, ਬਾਬਾ ਜੀ ਦੀਆਂ ਸਾਰੀਆਂ ਗੱਲਾਂ ਸੁਣ ਰਹੇ ਜੀ। ਔਰ ਜਿਹੜਾ ਹੈ ਪਿੰਡ ਵਾਸੀ ਇਹਨਾਂ ਨੂੰ ਬਹੁਤ ਸਤਿਕਾਰ ਦਿੰਦੇ, ਪਿਆਰ ਦਿੰਦੇ ਜੀ। 90 ਸਾਲ ਦੀ ਉਮਰ 'ਚ ਲਗਾਤਾਰ ਕੰਮ ਕਰ ਰਹੇ ਜੀ। ਔਰ ਇਹ ਮਸਜਿਦ ਬੜੀ ਪੁਰਾਣੀ ਹੈ ਪਿੰਡ ਦੁੱਗਰੀ ਦੀ। ਇਹ ਮਸਜਿਦ ਦੇਖੋ ਕਿੰਨੀ ਵਧੀਆ ਬਣੀ ਹੋਈ ਹੈ, ਅੰਦਰੋਂ ਵੀ ਬਾਹਰੋਂ ਵੀ। ਔਰ ਇਹਨਾਂ ਪੁਰਾਣੀਆਂ ਇਮਾਰਤਾਂ ਦੇ ਵਾਂਗ ਪੁਰਾਣੇ ਬਜ਼ੁਰਗ ਵੀ ਅਸੀਂ ਲੱਭ ਲੈਂਦੇ ਹਾਂ ਜੀ ਤੁਰਦੇ ਫਿਰਦੇ ਜੀ। ਦੁੱਗਰੀ ਦੀ ਮਸਜਿਦ ਕਵਰ ਕਰਨ ਆਏ ਸੀ, ਸਰਦਾਰ ਸ਼ੇਰ ਸਿੰਘ ਜੀ ਦੇ ਨਾਲ ਗੱਲਾਂ ਬਾਤਾਂ ਹੋ ਗਈਆਂ, ਬਹੁਤ ਮਜ਼ਾ ਆ ਰਿਹਾ ਹੈ। ਉਮੀਦ ਕਰਦਾ ਕਿ ਤੁਹਾਨੂੰ ਵੀ ਬਹੁਤ ਚੰਗਾ ਲੱਗ ਰਿਹਾ ਹੋਵੇਗਾ ਇਹ ਵਲੌਗ, ਚੰਗੀ ਲੱਗ ਰਹੀ ਹੋਏਗੀ ਗੱਲਬਾਤ ਜੀ। ਹੋਰ ਕੀ ਕਹਿਣਾ ਚਾਹੁੰਦੇ ਜੀ?
ਹੁਣ ਇਹ ਕਹਿਣਾ, ਇਸ ਬੰਦੇ ਨੂੰ ਪੁੱਛੋ, ਮੈਂ ਇਹਦੇ ਕੋਲ ਪਰਸੋਂ ਹੀ ਗੱਲ ਕਰੀ ਤੀ ਵੀ ਅਜੇ ਸਾਡੇ ਪਿੰਡ 'ਚ ਮਸੀਤ ਪੁਰਾਣੀ ਹੈ, ਕਿਤੇ ਨਹੀਂ ਹੋਈ ਜੀ ਗੱਲ। ਬਿਲਕੁਲ, ਇਸ ਤੋਂ ਪੁੱਛੋ, ਇਹਦੇ ਸਾਹਮਣੇ ਪਰਸੋਂ ਹੀ ਗੱਲ ਕਰੀ ਤੀ।
ਮਸਜਿਦ ਪੂਰੀ ਸਹੀ ਹੈ ਵੈਸੇ ਤਾਂ।
ਉਸ ਬੰਦੇ ਨੂੰ ਪੁੱਛੋ ਮੇਰੇ ਵੀ ਮੈਂ ਪੂਰੀ ਰਾਤ 2 ਸਾਲ ਤੇ ਪਹਿਲਾਂ ਬਿਲਕੁਲ ਨਹੀਂ ਤਾਂ ਸੌਂਦਾ, ਜਾਨਵਰ ਪੈਂਦੇ ਸਾਡੇ ਖੇਤ, ਜਾਗਦਾ ਰਹਿੰਦਾ, ਬੁਲਾ ਕੇ ਪੁੱਛੋ ਉਹਨੂੰ। 2 ਸਾਲ ਪੂਰੀ ਰਾਤ ਜਾਗਦਾ ਰਹਿੰਦਾ ਤਾ।
ਦੱਸਿਆ ਉਹਨਾਂ ਨੇ ਮੈਨੂੰ। ਇੱਥੇ ਜਾਨਵਰ ਕਰਕੇ ਜੀ ਹੈ।
ਜਾਨਵਰ ਸੂਰ ਬਾਰਾਂਸਿੰਗਾ ਪੈਂਦਾ। ਉੱਥੇ ਪੂਰੀ ਰਾਤ ਜਾਗਦਾ ਤਾ, ਬੁਲਾ ਕੇ ਪੁੱਛੋ, ਸਾਡਾ ਇੱਕ ਮੋਟਰ ਨਹੀਂ ਇਕੱਠਾ ਖੇਤ ਦਾ। ਅੱਜ ਦੱਸ ਪੰਡਤ ਜੀ ਆ ਕੇ, ਕਾਕਾ ਜੀ ਦੱਸ।
ਜੀ। ਇਹ ਮਸਜਿਦ ਤੁਸੀਂ ਆਬਾਦ ਹਾਲਤ ਵਿੱਚ ਦੇਖੀ ਹੈ?
ਬਿਲਕੁਲ ਕਾਇਮ ਦੇਖੀ ਹੈ ਜੀ।
ਅੱਛਾ।
47 ਤੇ 20 ਸਾਲ ਤੱਕ ਕਾਇਮ ਰਹੀ ਹੈ। ਇੱਥੇ ਪਿਲਕਣ ਤੀ, ਕਿਸੇ ਨੇ ਟਾਹਣੀ ਨਹੀਂ ਤੋੜੀ, ਸੁੱਕਦੀ ਸੁੱਕਦੀ ਆ ਗਈ। ਇੱਧਰ ਸਾਰੇ ਗਲੀਆਂ 'ਚ ਇੱਥੇ ਪਿਲਕਣ ਐਡਾ ਬੜਾ ਦਰਖਤ ਤਾ, ਖਬਰੇ 200 ਫੁੱਟ ਦਾ ਹੀ ਹੋਵੇ, ਕਿਸੇ ਨੇ ਤੋੜਿਆ ਨਹੀਂ, ਸੁੱਕ ਸੁੱਕ ਕੇ ਗਿਰ ਗਿਆ। ਉਸ ਤੋਂ ਬਾਅਦ ਆਹ ਡੇਕ ਲਾਈ ਤੀ।
ਉਹ ਪਿਲਕਣ ਵੀ ਸੁੱਕ ਗਈ, ਆਪਣੇ ਜਿਹੜੇ ਇੱਥੇ ਦੇ ਵਸੇਬੀਆਂ ਨੂੰ ਯਾਦ ਕਰ ਕਰਕੇ ਸੁੱਕ ਗਈ ਹੋਣੀ। ਉਹ ਜਿਹੜੇ ਆਪਣੇ ਇੱਥੇ ਪੁਰਾਣੇ ਵਸੇਬੀ ਹੋਣਗੇ ਮੁਸਲਮਾਨ, ਉਹਨਾਂ ਨੂੰ ਯਾਦ ਕਰਕੇ ਸੁੱਕ ਗਈ ਉਹ ਪਿਲਕਣ ਜੀ।
ਹਾਂ, ਹਾਂ। ਕਹਿੰਦਾ, ਜਦ ਖੇਤੀਬਾੜੀ ਵਾਲੀ ਬੁਨਿਆਦ ਮੁੱਕ ਜੇ, ਕਿੰਨਾ ਪਾਣੀ ਦੇ ਲਾ ਖੜ੍ਹੀ ਸੁੱਕ ਜੇ। ਜਦ ਉਹਦੀ ਬੁਨਿਆਦ ਮੁੱਕ ਗਈ, ਖਬਰੇ ਕਿੱਦੇ ਯੁੱਗ ਦੀ ਖੜ੍ਹੀ ਹੋਣੀ ਆ, ਬੁੜ੍ਹੀ ਹੋ ਕੇ ਮਰੀ ਆ।
ਤੇ ਮਸਜਿਦ ਨੂੰ ਦੇਖਣ ਲਈ ਲਹਿੰਦੇ ਪੰਜਾਬ ਤੋਂ ਆਇਆ ਕੋਈ 47 ਤੋਂ ਬਾਅਦ?
ਨਹੀਂ, ਨਾ ਪਾਕਿਸਤਾਨ।
ਦੁੱਗਰੀ ਪਿੰਡ 'ਚ?
ਨਾ ਪਾਕਿਸਤਾਨ ਤੋਂ ਆਇਆ ਦੇਖਣ, ਨਾ ਇੱਥੇ ਦੇ ਕੋਈ ਮੁਸਲਮਾਨ ਦੇਖਣ ਆਇਆ।
ਲੇਕਿਨ ਸਹੀ ਆਗੇ ਮੁੜ ਗਏ ਹੋਵੇ ਤਾਂ ਪਏ, ਲੇਕਿਨ ਮਸੀਤ ਵਿੱਚ ਨਹੀਂ ਆਏ। ਬਹੁਤ ਸੇਵਾ ਕਰੀ ਹੈ ਮਸੀਤ ਦੀ। ਹੁਣ ਤੱਕ ਵੀ ਮਸੀਤ 'ਚ ਦੀਵਾ ਬਾਲਦੇ ਹੋਣੇ ਹਿੰਦੂ ਲੋਕ। ਹੁਣ ਤੱਕ ਵੀ ਦੀਵਾ ਬਾਲਦੇ ਆ ਪੰਡਤ ਜੀ।
ਅੱਛਾ, ਪੰਡਤ ਜੀ ਦੀਵਾ ਬਾਲਦੇ? ਪੰਡਤ ਜੀ ਦੀਵਾ ਤੁਸੀਂ ਬਾਲਦੇ?
ਕੋਈ ਵੀ ਕੌਮ ਦਾ ਕਹਿ ਲਓ, ਦੀਵਾ ਬਾਲਦੇ ਆ ਹੁਣ ਵੀ।
ਅੱਛਾ, ਹੋਰ ਵੀ ਬੰਦੇ ਬਾਲਦੇ ਆ?
ਪੰਜਾਬੀ ਬੰਦੇ ਬਾਲਦੇ, ਸਿੱਖ ਕਹਿ ਲਓ, ਹਿੰਦੂ ਕਹਿ ਲਓ, ਬਾਲਦੇ ਆ ਦੀਵਾ ਇੱਥੇ ਰੋਜ਼।
ਲਓ ਜੀ, ਆਹ ਗੱਲ ਸੁਣੋ, ਦੁੱਗਰੀ ਦੀ ਮਸੀਤ ਦੇ ਵਿੱਚ ਹਿੰਦੂਆਂ ਨੇ, ਸਿੱਖਾਂ ਨੇ ਦੀਵਾ ਬਾਲਣ ਦੀ ਪ੍ਰਥਾ ਰੱਖੀ ਹੋਈ ਹੈ। ਦੇਖੋ, ਟੁੱਟਣ ਨਹੀਂ ਦਿੱਤਾ ਸਿਸਟਮ। ਇਹ ਹੈ ਪਿਆਰ। ਦੇਖੋ, ਇਨਸਾਨੀ ਪਿਆਰ ਦੀ ਗੱਲ ਕਰਦੇ, ਮੁਹੱਬਤ ਦੀ ਗੱਲ ਕਰਦੇ ਆ। ਆਹ ਦੇਖੋ, ਦੁੱਗਰੀ ਦੀ ਮਸਜਿਦ ਬਾਰੇ ਬਾਬਾ ਜੀ ਦੀ ਜ਼ੁਬਾਨੀ ਸੁਣੋ। ਕੀ ਕਹਿੰਦੇ ਜੀ, ਦੀਵਾ ਬਲਦਾ ਇੱਥੇ ਜੀ?
ਬਲਦਾ, ਰੋਜ਼ ਬਲਦਾ।
ਰੱਬ ਤਾਂ ਇੱਕੋ ਹੀ ਹੈ।
ਰੱਬ ਇੱਕੋ ਆ। ਅੱਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ। ਇੱਕ ਨੂਰ ਤੇ ਸਭ ਜੱਗ ਉਪਜੇ, ਕੌਣ ਭਲੇ ਕੌਣ ਮੰਦੇ। ਉਂਝੋਂ ਭੁਲੇਖਾ, ਰੱਬ ਦੇ ਘਰ ਇੱਕੋ ਆ। ਉਹ ਰੱਬ ਨੇ ਤਾਂ ਦੁਨੀਆ 'ਚ, ਸਾਰੀ ਦੁਨੀਆ ਹਾਰ ਗਈ ਸੀ। ਉਹ ਕੋਹੜੀ ਅਸ਼ਟਾਵਕਰ ਤੇ ਗਿਆਨ ਪੈਦਾ ਹੋਇਆ ਦੁਨੀਆ 'ਚ ਪਹਿਲਾਂ, ਜਿਹਨੂੰ ਰਾਜੇ ਜਨਕ ਨੂੰ ਦਿੱਤਾ ਤਾ। ਸਭ ਦੁਨੀਆ ਫੇਲ ਕਰਤੀ ਸੀ ਪੰਡਤਾਂ ਦੀ ਵਜ੍ਹਾ ਨਾਲ। ਜੀ। ਲੇਕਿਨ ਅਸ਼ਟਾਵਕਰ ਨੇ ਰਾਜੇ ਜਨਕ ਨੂੰ ਗਿਆਨ ਦਿੱਤਾ ਤਾ, ਘੋੜੇ 'ਚ ਰਕਾਬ ਪਾਉਣ ਤੇ ਪਹਿਲਾਂ ਪਹਿਲਾਂ ਚੜ੍ਹਦੇ ਚੜ੍ਹਦੇ ਲੋਕਾਂ ਠਹਿਰ ਜਰਾ। ਯਾਨੀ ਇਹ ਨਾ ਕਹੋ ਵੀ ਕੋਹੜੀ ਆ ਉਹ, ਇਹ ਨਾ ਕਹੋ ਬੜਾ ਪੰਡਤ ਆ।
ਅੱਛਾ ਬਾਬਾ ਜੀ, ਇਹ ਦੱਸੋ, ਜੇ ਲਹਿੰਦੇ ਪੰਜਾਬ ਤੋਂ ਇੱਥੇ ਆ ਜਾਣ ਉਹ ਆਪਣੇ ਪਿੰਡ 'ਚ ਦੁੱਗਰੀ ਦੇ ਵਿੱਚ, ਹਾਂਜੀ। ਮੁਸਲਮਾਨ ਭਰਾ ਕਦੀ ਆਉਣਾ ਚਾਹਣ, ਇੱਥੇ ਪਹੁੰਚ ਜਾਣ, ਸਵਾਗਤ ਕਰੋਗੇ ਉਹਨਾਂ ਦਾ?
ਬਿਲਕੁਲ। ਅੱਛਾ। ਜਿਹੜੇ ਪਹਿਲਾਂ ਗਏ ਹੋਏ ਤੇ 47 ਤੋਂ 60 ਸਾਲ ਪਹਿਲਾਂ ਜਦ ਬਾੜ ਵਸੀ ਹੈ ਸਾਡੇ ਗੈਲ, ਉੱਧਰ ਰਹਿ ਗਏ ਤੇ ਤੇਲੀ ਪੀਂਝੇ, ਗਰੀਬ ਲੋਕ, ਉਹ ਵੀ ਪਾਕਿਸਤਾਨ ਦੇ। ਜਦ ਅਸੀਂ ਗਏ ਆ ਨਨਕਾਣੇ ਸਾਹਿਬ ਦੇ ਬਾਰਡਰ ਟੱਪੇ ਆ, ਜਿਹੜੇ ਲਾਗ ਪਿੰਡ ਦੇ ਸਾਰੇ ਆਏ ਹੱਥ ਖੜੇ ਕਰਕੇ ਖੜੇ ਤੇ, ਕੋਈ ਕਹਿੰਦੇ ਤੇ ਆਜੋ ਪਾਣੀ ਪੀ ਜਾਓ, ਬੱਚੇ ਆਏਂ ਆਏਂ ਕਰਦੇ ਤੇ ਬਹੁਤ ਸਾਡਾ ਸਤਿਕਾਰ ਕਰਿਆ, ਬਹੁਤ ਸਤਿਕਾਰ ਕਰਦੇ ਤੇ।
ਜੇ ਉਹ ਆਣਗੇ, ਤੁਸੀਂ ਕਰੋਗੇ ਸਤਿਕਾਰ?
ਬਹੁਤ, ਬਹੁਤ ਸਤਿਕਾਰ। ਇੱਕ ਨੇ ਉਰੇ ਚਿੱਠੀ ਪਾਈ ਜੀ ਬਈ ਮੈਨੂੰ ਕੋਈ ਮਿਲੇ ਦੁੱਗਰੀ ਦਾ। ਅਸੀਂ ਬੜੇ ਫੋਨ ਕਰੇ, ਉਹ ਲਾਹੌਰ ਰਹਿੰਦਾ ਤਾ। ਫਿਰ ਜਿੱਥੇ ਅਸੀਂ ਗਏ ਗੁਰਦੁਆਰੇ 'ਚ, ਉੱਥੇ ਵੜਨ ਨਹੀਂ ਤੇ ਦਿੰਦੇ ਕੋਈ ਆਦਮੀ ਨੂੰ। ਅੱਛਾ। ਜੇ ਸਾਡੇ ਕੋਲ ਫੋਨ ਮਿਲ ਜਾਂਦਾ, ਫਿਰ ਅਸੀਂ ਵੜ ਸਕਦੇ ਤੇ। ਉੱਥੇ ਕੋਈ ਵੀ ਬੰਦਾ ਨਨਕਾਣੇ 'ਚ ਮੁਸਲਮਾਨ ਵੜ ਨਹੀਂ ਤਾ ਸਕਦਾ ਵੀ ਕਿਤੇ ਕੋਈ ਹਰਕਤ ਨਾ ਕਰ ਦੇਵੇ। ਹਾਂਜੀ, ਹਰਕਤ ਤੇ ਡਰਦੇ ਤੇ।
ਬਹੁਤ ਚੰਗਾ ਲੱਗਿਆ ਤੁਹਾਨੂੰ ਮਿਲ ਕੇ, ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ। ਹੁਣ ਘਰ ਚੱਲਦੇ ਤੁਹਾਡੇ ਕੋਲ, ਉੱਥੇ ਹੋਰ ਗੱਲਾਂ ਕਰਨੀਆਂ ਜਾ ਕੇ।
ਕਿੱਥੇ ਜੀ?
ਤੁਹਾਡੇ ਘਰ।
ਚਲੋ।
ਨਾਲੇ ਪੀਣੀ ਚਾਹ ਉੱਥੇ ਜਾ ਕੇ। ਲਓ ਜੀ, ਕਿੱਦਾਂ ਦੀਆਂ ਲੱਗੀਆਂ ਗੱਲਾਂ ਬਾਤਾਂ, ਕਿੱਦਾਂ ਦਾ ਲੱਗਿਆ ਵਲੌਗ, ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਕਮੈਂਟ ਕਰਿਓ। ਜੇਕਰ ਤੁਹਾਡਾ ਦੁੱਗਰੀ ਪਿੰਡ ਦੇ ਨਾਲ ਕੋਈ ਵਾਹ ਵਾਸਤਾ ਹੈ, ਕੋਈ ਦੁੱਗਰੀ ਪਿੰਡ ਨਾਲ ਤੁਹਾਡਾ ਸੰਬੰਧ ਹੈ, ਤੁਸੀਂ ਪੁਰਾਣੇ ਦੁੱਗਰੀ ਪਿੰਡ ਦੇ ਵਿੱਚ ਰਹਿੰਦੇ ਸੀਗੇ। ਦੇਖੋ, ਲਹਿੰਦੇ ਤੇ ਚੜ੍ਹਦੇ ਪੰਜਾਬ ਤੇ ਪੂਰਾ ਤੀਸਰਾ ਪੰਜਾਬ ਜਿਹੜਾ ਵਿਦੇਸ਼ਾਂ 'ਚ ਵਸਿਆ ਹੋਇਆ ਹੈ, ਉਹ ਵੀ ਜਰੂਰ ਕਮੈਂਟ ਕਰਨ ਕਿ ਦੁੱਗਰੀ ਪਿੰਡ ਦੇ ਵਿੱਚ ਤੁਹਾਡਾ ਕੋਈ ਰਿਸ਼ਤੇਦਾਰ, ਕੋਈ ਸਕਾ ਸੰਬੰਧੀ, ਜਾਂ ਤੁਸੀਂ ਇਸ ਪਿੰਡ ਦੇ ਵਸਨੀਕ ਸੀਗੇ, ਤੁਸੀਂ ਇੱਥੇ ਬਚਪਨ ਬਿਤਾਇਆ ਹੋਵੇ, ਸਮਾਂ ਬਿਤਾਇਆ ਹੋਵੇ, ਤਾਂ ਉਹਨਾਂ ਯਾਦਾਂ ਨੂੰ ਜਰੂਰ ਕਮੈਂਟ ਸੈਕਸ਼ਨ ਦੇ ਵਿੱਚ ਵੱਡੇ ਵੱਡੇ ਕਮੈਂਟਸ ਲਿਖ ਕੇ ਜਿਹੜਾ ਹੈ ਦਰਜ ਜਰੂਰ ਕਰਦੇ ਰਹੋ।
ਇਹੀ ਕੰਮ ਕਰਦੇ ਆ, ਵਿਰਸੇ ਤੇ ਵਿਰਾਸਤ ਤੇ ਕੰਮ ਕਰਦੇ ਆ, ਬਜ਼ੁਰਗਾਂ ਨੂੰ ਮਿਲਦੇ ਆ, ਪੁਰਾਣੀਆਂ ਇਮਾਰਤਾਂ, ਪੁਰਾਣੇ ਜਿਹੜੇ ਮੋਨੂਮੈਂਟਸ, ਪੁਰਾਣੀਆਂ ਮਸੀਤਾਂ, ਪੁਰਾਣੇ ਮੰਦਿਰ, ਗੁਰਦੁਆਰਾ ਸਾਹਿਬ, ਧਾਰਮਿਕ ਸਥਾਨ ਦਿਖਾਉਂਦੇ ਆ। ਵਿਰਸੇ ਤੇ ਵਿਰਾਸਤ ਤੇ ਕੰਮ ਕਰਨ ਵਾਲਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ। Balle Balle Films & Records YouTube ਤੇ ਵੀ ਹੈ, ਫੇਸਬੁੱਕ ਤੇ ਵੀ ਹੈ ਤੇ ਇੰਸਟਾਗ੍ਰਾਮ ਤੇ ਵੀ ਤੁਸੀਂ ਸਾਨੂੰ ਸਰਚ ਕਰ ਸਕਦੇ ਹੋ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।